ਹੋ ਗਿਆ। ਮੈਡਮ, ਇਹ ਕਿਸ ਸੰਬੰਧ 'ਚ ਚੈਕਿੰਗ ਕੀਤੀ ਜਾ ਰਹੀ ਹੈ? ਤਾਂ ਕਰ ਲੱਗੋ।
ਹਾਂਜੀ, ਇਹ ਤਰਨ ਤਾਰਨ ਪੁਲਿਸ ਵੱਲੋਂ ਨਿਰੰਤਰ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਉਸੇ ਸਿਲਸਿਲੇ ਦੇ ਵਿੱਚ ਅੱਜ ਪੰਡੋਰੀ ਗੋਲਾ ਤੇ ਸੰਘਾ ਪਿੰਡਾਂ ਪਿੰਡਾਂ ਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ, ਜਿਹਨੂੰ ਐਸਪੀਡੀ ਸਾਹਿਬ ਲੀਡ ਕਰ ਰਹੇ ਹਨ, ਜਿਹਦੇ ਵਿੱਚ ਡੀਐਸਪੀ ਗੋਇੰਦਵਾਲ ਸਾਹਿਬ ਅਤੇ ਜਿਹੜੇ ਇਲਾਕੇ ਦੇ ਐਸਐਚਓਜ਼ ਨੇ, ਉਹ ਅੱਜ ਇੱਥੇ ਮੌਜੂਦ ਨੇ। ਹੁਣ ਤੱਕ ਦੀ ਸਰਚ ਦੇ ਵਿੱਚ ਇੱਕ ਐਕਸਾਈਜ਼ ਦੀ ਰਿਕਵਰੀ ਹੋਈ ਹੈ, ਦੋ ਸ਼ੱਕੀ ਮੋਟਰਸਾਈਕਲ ਅਤੇ ਦੋ ਸ਼ੱਕੀ ਵਿਅਕਤੀ ਜਿਹੜੇ ਨੇ ਹੁਣ ਤੱਕ ਰਾਉਂਡ ਅਪ ਕੀਤੇ ਗਏ ਨੇ। ਇਸ ਤਰੀਕੇ ਦੀ ਕਾਰਵਾਈ ਅੱਜ ਪੂਰਾ ਦਿਨ ਚੱਲੇਗੀ ਤੇ ਸ਼ਾਮ ਨੂੰ ਜੋ ਸਾਡੀ ਪੂਰੀ ਦਿਨ ਦੀ ਰਿਕਵਰੀ ਹੁੰਦੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ।
ਤਰਨ ਤਾਰਨ ਜ਼ਿਲ੍ਹੇ 'ਚ ਕਿੰਨੀ ਫੋਰਸ ਲਾਈ ਗਈ ਹੈ ਚੈਕਿੰਗ ਵਾਸਤੇ?
ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੈਕਿੰਗ ਹੋ ਰਹੀ ਹੈ। ਛੇ ਇੰਟਰ ਡਿਸਟ੍ਰਿਕਟ ਨਾਕੇ ਨੇ, ਇਸ ਤੋਂ ਇਲਾਵਾ ਚੌਵੀ ਨਾਕੇ ਨੇ ਜਿਹੜੇ ਵੱਖ-ਵੱਖ ਥਾਵਾਂ ਤੇ ਪੋਜੀਸ਼ਨ ਨੇ। ਇੱਕ ਟਾਈਮ ਤੇ ਜਿਹੜੀਆਂ ਨੇ ਦਸ ਟੀਮਾਂ ਜਿਹੜੀਆਂ ਐਫ ਐਸ ਟੀ ਤੇ ਐਸ ਐਸ ਟੀ ਨੇ, ਉਹ ਕੰਮ ਕਰ ਰਹੀਆਂ ਨੇ ਤੇ ਪੂਰੇ ਇਲਾਕੇ ਦੇ ਵਿੱਚ ਨਿਰੰਤਰ ਚੈਕਿੰਗ ਚੱਲ ਰਹੀ ਹੈ।
ਮੁਹਿੰਮ ਜਿਹੜੀ ਇੱਦਾਂ ਚੱਲਦੀ ਰਹੇਗੀ ਜੀ?
ਜੀ ਬਿਲਕੁਲ, ਇੱਦਾਂ ਚੱਲਦੀ ਰਹੇਗੀ।
ਮੈਡਮ, ਕਿ ਜਿਮਨੀ ਚੋਣ ਨੂੰ ਵੇਖ ਕੇ ਤੇ ਚੈਕਿੰਗ ਹੋ ਰਹੀ ਹੈ ਅੱਜ?
ਜਿਮਨੀ ਚੋਣ ਕਿਉਂਕਿ ਜਿਹੜਾ ਅਸੈਂਬਲੀ ਸੈਗਮੈਂਟ ਹੈਗਾ ਉਹ ਇੱਕੀ ਨੰਬਰ ਅਸੈਂਬਲੀ ਸੈਗਮੈਂਟ ਤਰਨ ਤਾਰਨ ਹੈ, ਉੱਥੇ ਵੀ ਚੈਕਿੰਗ ਚੱਲ ਰਹੀ ਹੈ, ਇੱਥੇ ਵੀ ਚੈਕਿੰਗ ਚੱਲ ਰਹੀ ਹੈ।